ਸੱਤ ਫੁੱਟ ਦੇਣਾ ਮਤਲਬ ਤਾਂ ਉੱਡਿਆ ਬੰਦਾ ਹੈ ਕਿੰਨੇ ਵਜੇ ਦੀ ਗੱਲ ਹੈ ਇਹ ਪੂਰੇ 9:20 ਦੇ ਜੀ 9:00 9:20 ਦੇ ਇਹ ਸੇ ਆਵਾਜ਼ ਮਤਲਬ ਆਵਾਜ਼ ਹੈ ਮੈਂ ਦੇਖੀ ਨਿਕਾ ਮਤਲਬ ਤੇ ਪਿੱਛੇ ਘੁੰਮਤ ਕੁੱਟੀਆਂ ਦੀ ਵੀ ਆਵਾਜ਼ ਗਈ ਲਾਗੇ ਘਟੋ ਘਟੇ 1.5-2 ਕਿਲੋਮੀਟਰ ਬਾਅਦ ਨੇ ਮਤਲਬ ਕੋਈ ਦਿੱਤਾ ਅਸਲੀਅਤ ਹੈ ਔਰ 9:20 ਦਾ ਇਨਸੀਡੈਂਟ ਹੈ ਜੀ ਕੀ ਹੋਇਆ ਦੱਸੋ ਕੌਮ ਖੜਿਆ ਰ ਪਾਣੀ ਦਵਾ ਰ ਬਰਾ ਹੋਇਆ 15 ਦੀ ਹੋ Mata li nyon te karne. Li so li Mata li nyon te karne. Mata li nyon te karne. ਕੁਤਾ ਘਾਪਿਆ ਤਾਂ ਟੈਕ ਟੋੜ ਗਿਆ ਇਧਰ ਉਧਰ ਵੇਖਿਆ ਤੇ ਕੋਈ ਟੈਟੂ ਤੇ ਕੋਈ ਨਹੀਂ ਫੜਿਆ ਕੰਮਰ ਤੋਂ ਬਿਕਾਣਾ ਉਹ ਸੁਣਾਈ ਗਿਆ ਬਾਕੀ ਉਹ ਜਿਹੜਾ ਬੁਸ਼ਨੇਵ ਮੁੜਾਇਆ ਉਹ ਜਿਹੜੇ ਜਿਹੜੇ ਕੋਈ ਕਾਫੀ ਰੇਗਰ ਹੋ ਜਾਂਦਾ ਚੱਲੋ ਤੇ ਚੱਕਰ ਹੋ ਗਿਆ ਜੀ ਨਿਕਲੇ ਉਹ ਬਾਕੀ ਇਹ ਮੋੜ ਕਲਾਈਸੀ ਦੀ ਮੋਹ ਲੈ ਕਮਾਈ ਕਮਾਈ ਉਹਨਾਂ ਨੇ ਕਦਾਈ ਨੂੰ ਫੜਾਇਆ ਬੋਲੇ ਬਾਗ ਨੂੰ ਲਾਪੀ ਜਿੱਤੋਂ ਉਹ ਮੂਮਾ ਉਹਦੇ ਖੜਾ ਗਿਆ ਫਰਦ ਜਾਓ ਕੁਝ ਚੈੱਕ ਕਰਦੇ ਆ ਕੀ ਕਰਨਾ ਕੀ ਜੀ ਉਹ ਦੁਕਾਨ ਸਵੇਲੀ ਨਿਕਾ ਖੋਲਦੀ ਉਹਦੀ ਫਾਮੀ ਜੀ ਤੇ ਰਾਜ ਫੜਕਾ ਬਾੜੀ ਬਾੜ ਦੋ ਦੋ ਦਾ ਖਾਕਾ ਹੈ ਨਾ ਤਾਂ ਬਹੁਤ ਜਿਆਦਾ ਬੜਾ ਪਰ ਜੇ ਮੈਂ ਜਾਵੇ ਫੜਕਾ ਲਾਗੀ ਸਾਡੇ ਸਾਮਪਾ ਪਰ ਵੀ ਕਿਉਂ ਉਹ ਤਰੀਕਾ ਚਲੋ ਜੋ ਵੀ ਸਹੀ ਹੈ ਨਾ ਪਾਸ ਦਸਲਾ ਕੋਰਸ ਦੇ ਦੁਬਾਰ ਇਦਾਂ ਹੈ ਉਹ ਵੀ ਸਹੀ ਗੱਲ ਹੈ ਨੌ ਨੌ ਤੇ ਕੰਟਰੋਲ ਹੋਗਾ ਫੇਰ ਕੋਈ ਨਹੀਂ ਤਾਂ ਨੁਕਸਾਨ ਸਾਰੇ ਪੰਜਾਬ ਚ ਚਲੋ ਬਚਾ ਬਾਕੀ 10000 thank you ਜੀ ਗੱਲ ਤੁਹਾਨੂੰ ਕੋਈ ਸੋਚ ਰਿਹਾ ਓਏ ਤੁਹਾਡਾ ਵੀ ਰੂਪ ਇਹੀ ਰਹਿੰਦਾ ਕੋਈ ਵੱਡੀ ਸਾਜ਼ਿਸ਼ ਹੋ ਰਹੀ ਹੈ ਜੀ ਤਾਂ ਆ ਜੀ ਇਸ ਗੱਲ ਨੂੰ ਤਾਂ ਨਹੀਂ ਜਾਂਦਾ ਕਿ ਕਿਹਨੂੰ ਟਾਰਗੇਟ ਕਰਨਾ ਸੀ ਨਹੀਂ ਕਰਨਾ ਸੀ ਮਗਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ 'ਚ ਲਾਅਨ ਆਰਡਰ ਦਾ ਕਲੈਮਸ ਹੈ ਜੀ ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ ਇੰਡੋ-ਪਾਕ ਬਾਰਡਰ ਦਾ ਇਹ ਜ਼ਿਲ੍ਹਾ ਇਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਹੈ ਔਰ ਕੱਲ ਪਰਸੋ ਵੀ ਜੋ ਹਾਦਸੇ ਹੋਏ ਐ ਸ੍ਰੀ ਅੰਮ੍ਰਿਤਸਰ ਸਾਹਿਬ ਕੇ ਛਿਆਟਾ ਸਾਹਿਬ ਦੇ ਸ਼ਰੇਆਮ ਗੋਲੀ ਚੱਲਨੀ ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ ਉਸ ਤੋਂ ਬਾਅਦ ਕਿਵੇਂ ਹਾਲਗੇਟ ਤੇ ਗੋਲੀ ਚੱਲਨੀ ਉਸ ਤੋਂ ਪਹਿਲਾਂ ਸੁਖਬੀਰ ਜੀ ਦੇ ਦਰਬਾਰ ਸਾਹਿਬ ਤੇ ਅਟੈਕ ਹੋਣਾ ਔਰ ਉਸ ਤੋਂ ਬਾਅਦ ਮੰਦਿਰ ਤੇ ਬੰਬਰ ਅਟੈਕ ਹੋਣੇ ਆਰਮੀ ਏਰੀਏ ਦਾ ਜਿਹੜਾ ਉਹ ਖਾਣਾ ਉੱਥੇ ਬੰਬ ਚੱਲਣਾ ਔਰ ਅੱਜ ਮਜੀਠਾ ਰੋਡ ਇੱਥੇ ਬੰਬ ਚੱਲ ਜਾਣਾ ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ ਕਵਰ ਅਪ ਆਪਰੇਸ਼ਨ ਲਾਂਚ ਕਰਦਾ ਕਿੱਥੇ ਨਾ ਕਿੱਥੇ ਜਿਹੜੇ ਲੋਕ ਮਾਹੌਲ ਖਰਾਬ ਕਰਦੇ ਆ ਉਹਨਾਂ ਦੀ ਮਦਦ ਹੀ ਕਰਿਆ ਉਹਨਾਂ ਨੂੰ ਸਪੋਰਟ ਨਹੀਂ ਕਰਦੇ ਔਰ ਇਹਦਾ ਅਜੇ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਕਿ ਜਿਹੜਾ ਉਹ ਬੰਦਾ ਚਾਹੇ ਉਹ ਜ਼ਖਮੀ ਹੋਇਆ ਹੈ ਚਾਹੇ ਉਹਦੇ ਤੇ ਬੰਮ ਸੀ ਜਾਂ ਜਾਂਚ ਦਾ ਵਿਸ਼ਾ ਮਗਰ ਕਿਵੇਂ ਭਗਵੰਤ ਸਾਨ ਆਪ ਦੀ ਕੁਰਸੀ ਬਚਾਈ ਰੱਖਣਗੇ ਇਹ ਕਮਾਲ ਦੀ ਗੱਲ ਔਰ ਤੁਸੀਂ ਅੱਜ ਦੇਖੋ ਜਿਹੜਾ ਕੱਲ ਅਸੀਂ ਸਪੋਰਟ ਕੀਤਾ ਉਹ ਕਿਹੜਾ ਕੇਸ਼ੂ ਗੈਂਗ ਆ ਕਿ ਕੀ ਆ ਉਹ ਸਿੱਧਾ ਹੀ ਮੈਨੂੰ ਸਰੇਟ ਮਜੀਦ ਜੀ ਆਰਜਿੰਦਰ ਸਾਹ ਦੀ ਮਦਦ ਕਰਦਾ ਸੀ ਵਰਜਿੰਦਰ ਸਾਹ ਸਾਜੂ ਨੂੰ ਬੇਚੈਨ ਤੋਂ ਰੋਕਦਾ ਸੀ ਤਾਂ ਅਸੀਂ ਫੋਟਿਆ ਤੇ ਫਿਰ ਇਹ ਦੱਸ ਦਿਨ ਅਗਲਾ ਕਿਹਨੂੰ ਫੋਟਣਾ ਹੈ ਹਰ ਪੁੱਛੀ ਕੰਮ ਇਹ ਹੈ ਕਿ ਜਿਹੜੀ ਨਸ਼ੇ ਕਰਦੇ ਮਹੀਨ ਚਾਈ ਜੀ ਆਉਂਦਾ ਸਾਹਿਬ ਫੇਲਾ ਅਖਬਾਰਾਂ ਤੇ ਮਹੀ ਮਜੀ ਗਰਾਊਂਡ ਜੀ ਨੂੰ ਕਿਹਾ ਆਏ ਅਸਲੀਅਤ ਜਿਹੜੇ ਸਾਹਿਬ ਜਿਹੜੇ ਅਸਲੀਅਤ ਹੈ ਟੋਟਲ ਫੇਲਿਆ ਰਹਾ ਹਾਂ ਕਮਿਸ਼ਨਰ ਪੁਲਿਸ ਜੋ ਮਰਜੀ ਡਰਾਮਾ ਭੁੱਲਰ ਸਾਹਿਬ ਰਚੀ ਜਾਣ ਮਗਰ ਅਸਲੀਅਤ ਇਹ ਆ ਅਸਲੀਅਤ ਚਾਦੇ ਸਾਹਿਬ ਕੇ ਹਰਜਿੰਦਰ ਸਿੰਘ ਦਾ ਮਰਦਨਾ ਔਰ ਅਸਲੀਅਤ ਜੋ ਚੱਲ ਹਾਲ ਕੇ ਜਮਾਦਰ ਹੋਇਆ ਹੈ ਜਾਂ ਦਰਬਾਰ ਸਾਹਿਬ ਤੇ ਗੋਲੀ ਚੱਲੀ ਆ ਜਾਂ ਠਾਕਰ ਦਵਾਰੇ ਮੰਦਰ ਬੰਮ ਫਟਿਆ ਜਾਂ ਰਣਜੀਤ ਐਵੇਨਿਊ ਚੌਕੀ ਤੇ ਨੈਕਸਟ ਟੂ ਜਿਹੜਾ ਉਹ ਗੁੰਟਾਲਾ ਚੌਕੀ ਜਿਹੜਾ ਆਰਮੀ ਏਰੀਏ ਤੇ ਨੇੜੇ ਆ ਉੱਥੇ ਬੰਮ ਫਟਿਆ ਜਿਹਨੂੰ ਇਹ ਰੇਡੀਏਟਰ ਬਲਾਸਟ ਕਹਿ ਰਹੇ ਸੀ ਅਸਲੀਅਤ ਇਹ ਆ ਹਰ ਵਾਰੀ ਕੋਈ ਨਾ ਕੋਈ ਬੰਦੇ ਦੀ ਤਰ੍ਹਾਂ ਕੰਮ ਮਿਲਿਆ ਸੀ ਕੋਈ ਨਾ ਮਾਹੌਸਾਦੀ ਹਰਨਾਂ ਕੋ ਪਛਾਣ ਨਹੀਂ ਹੋਈ ਕੰਪਟੈਂਸ ਹੈ ਜੀ ਪੁਲਿਸ ਦਾ ਬੇਲੀਅਰ ਹੈ ਲਾਅ ਔਰ ਆਰਡਰ ਦਾ ਇੰਟੈਲੀਜੈਂਸ ਦਾ ਭਗਵੰਤ ਸਵਾਦ ਔਰ ਕਮਿਸ਼ਨਰ ਪੁਲਿਸ ਉਹਨਾਂ ਦੇ ਹੈਂਡਿਕ ਜੰਮੇ ਆ ਜਿਸ ਆਪ ਲੈ ਕੇ ਕੰਮ ਆਉਂਦਾ ਨਾ ਨਿਕਾ ਗਏ ਸਰਕਾਰ ਕਹਿੰਦੀ ਆਲਿਸ ਵਾਲਿੰਗ ਪੰਜਾਬ ਉਹ ਤੇ ਦੇਖੀ ਗਿਆ ਜੀ ਜੋ ਸਵਾਰੀ ਆਪ ਤੇ ਸਮਾਨ ਲਈ ਆਪ ਜਿੰਮੇ ਆ ਰ ਭਗਵੰਤ ਮਾਨ ਦਾ ਹੈਲੀਕਾਪਟਰ ਤੇ ਹੁੰਦਾ ਹੈਲੀਕਾਪਟਰ ਹੀ ਸੇਫ ਉੱਡ ਰਿਆ ਲੋਕਾਂ ਦਾ ਰੋਜ ਜਵਾਬ ਦੇ ਜਿੰਨੇ ਤੱਕ ਥੋੜਾ ਜਿਹਾ ਕਰ ਦੱਲਿਆ ਪੂਰੀ ਘਟਨਾ ਨੂੰ ਕਿਸੇ ਕਿਦਾਂ ਦੇਖਦੇ ਨਹੀਂ ਮੈਂ ਗੰਭੀਰਤਾ ਨਾਲ ਜੀ ਮੈਂ ਇਸ ਘਟਨਾ ਨੂੰ ਔਰੇ بڑا ਸਿਕਿਉਰਿਟੀ ਦਾ ਲੈਬਸ ਹੈ ਫੇਲਿਆ ਰ ਹੈ ਕੋਲੈਪਸ ਹੈ ਔਰ ਭਗਵੰਤਮਨ ਸਿੰਧਿਆ ਜ਼ਿੰਮੇਵਾਰ ਹੈ ਜੀ ਔਰ ਇਸ ਬੰਬ ਅਟੈਕ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹ ਤਾਂ ਬਾਅਦ ਚ ਤਸਵੀਰਾਂ ਆ ਗਈਆਂ ਜਿਹੜੇ ਜਖਮੀ ਦੀ ਗਵਾ ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਧਮਾਕਾ ਹੋਇਆ ਫਿਰ ਉਹ ਬੰਦਾ ਦੀ ਫੋਟੋ ਸਾਹਮਣੇ ਆ ਗਈ ਜਿਹੜਾ ਜਖਮੀ ਹੋਇਆ ਹੈ ਅਸੀਂ ਮੌਤ ਹੋ ਗਈ ਉਹ ਤੇਰੀ ਮੌਤ ਹੋ ਗਈ ਪਰ ਦੁਖਦਾਈ ਗੱਲ ਹੈ ਮਗਰ ਅਸਲੀਅਤ ਇਹ ਹੈ ਕਿ ਇਸ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਾਕੀ ਚੌਕੀਆਂ ਦੇ ਧਮਾਕੇ ਜਦੋਂ ਆਕਰਮਕ ਤੁਹਾਡੇ ਆ ਰਹੇ ਹੋਗੇ ਉਹ ਲੋਕ ਜਿਹੜੇ ਜੁੜੇ ਹੋਏ ਹੋ ਸਕਦੀ ਹੈ ਪੁਲਿਸ ਵੀ ਆ ਸਕਦੀ ਹੈ ਆਪਾਂ ਤੇ ਇਹ ਪਾਕਿਸਤਾਨੀ ਪੁਲਿਸ ਹੈ ਉਹ ਇਦਾਂ ਆ ਰਹੇ ਹੈ ਦੇਖੋ ਪਹਿਲਾਂ ਪੁਲਿਸ ਤੋਂ ਕੰਟਰੋਲ ਨਹੀਂ ਹੁੰਦਾ ਬਾਅਦ ਕੇ 10 ਮਿੰਟਾਂ ਕੇ ਕਹਿੰਦੇ ਅਸੀਂ ਲੱਭ ਲਿਆ ਸਭ ਕੁਝ ਪਹਿਲਾਂ ਤੁਸੀਂ ਲੱਭਣਾ ਨਹੀਂ ਚਾਹੁੰਦੇ ਸੀ ਕੀ ਚੱਕਰ ਹੈ ਮਤਲਬ ਬਾਏ ਪੁਲਿਸ ਬਾਅਦ ਕੀ ਹਰਕਤਾਂ ਆ ਰਹੀਆਂ ਪਹਿਲਾਂ ਕਿੱਥੇ ਸੁੱਤੀ ਹਰਿੰਦਰ ਸਿੰਘ ਅਫਸਰ ਦੀ ਦਾ ਕਤਲ ਹੋਇਆ ਜਾਂ ਹਾਜ਼ਰੀਆ ਪਤਨ ਹੋਇਆ ਹੈ ਪਕੜੀ ਨਹੀਂ ਕੋਈ ਚੇੜਪਈ ਨਹੀਂ ਤੁਸੀਂ ਸੀਐਮ ਦਾ ਫੇਲੀਅਰ ਹੈ ਸੀਐਮ ਸ਼ੁੱਡ ਰਿਜ਼ਾਈਨ ਲੋਰ ਆਰਡਰਲੀ ਉਹ ਸਿੱਧੇ ਜ਼ਿੰਮੇ ਆ ਰਿਹਾ ਉਹ ਹੈਂਡਕਿਕ ਅਫਸਰ ਲਾ ਰਿਹਾ ਜਿੰਨਾ ਤੋਂ ਲੋਰ ਆਰਡਰ ਕੰਟਰੋਲ ਨਹੀਂ ਹੋ ਰਿਹਾ ਇਨਕੋ ਪਾਕ ਬਾਰਡਰ ਤੇ ਸਥਿਤ ਪੰਜਾਬ ਦੀ ਲੋਰ ਆਰਡਰ ਦੀ ਜਿਵੈਲੀਅਰ ਕੋਲਾਪਸ ਹੋਰ ਕੱਲ ਵੀ ਜਿਹੜਾ ਹਰਜਿੰਦਰ ਸਿੰਘ ਦਾ ਮਰਡਰ ਹੋਇਆ ਹੈ ਅੱਜ ਉਹਨਾਂ ਨੇ ਜ਼ਿੰਮੇਵਾਰੀ ਸ਼ਰਿਆਂ ਪੋਸਟਪਾਕੇ ਫੇਰ ਲਈ ਹੈ ਕਿ ਮਜੀਠੀਆ ਇਹਨਾਂ ਦੀ ਮਦਦ ਕਰਦਾ ਸੀ ਅਰਜੰਦਰ ਚੌਧਰੀ ਅਰਜੰਦਰ ਚੌਧਰੀ ਨਸ਼ੇ ਵਾਲਿਆਂ ਨੂੰ ਖੜਾਉਂਦਾ ਸੀ ਅਸੀਂ ਇਹਨੂੰ ਠੋਕਿਆ ਤੇ ਗਾਕੀ ਨੂੰ ਠੋਕਣਾ ਦੱਸ ਦਿਓ ਭਾਈ ਜਿੱਥੇ ਸਰ ਲੋਡ ਵੀ ਵਿੱਚ ਜਿੱਥੇ ਨੂੰ ਜਾਂਦਾ ਮੈਨਾ ਚੌਧਰੀ ਸਮਰਾ ਦੇ ਪੰਪ ਤੇ ਵੀ ਹਮਲਾ ਹੋਗਾ ਕਿਵੇਂ ਦੇਖਦੇ ਸਾਰੇ ਬਹੁਤ ਸੀਰੀਅਸ ਹੈ ਜੀ ਐਂਡ ਪੁਲਿਸ ਹੈਡ ਇੰਜੇ ਵੇਲ ਹੋ ਰਹੀ ਹੈ ਔਰ ਭਗਵਾਨ ਕੁਮਾਰ ਸ਼ੁਦ੍ਰਜਨ ਪਰ ਅਸੀਂ ਅੱਜ ਬਤਾਓ